ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿੱਥੇ ਦੀਨ ਦੁਨੀਆ ਦੀ ਖਾਤਰ, ਜਿੱਥੇ ਜਨੇਊ ਤੇ ਜੰਨੂ ਦੀ ਖਾਤਰ ਸ਼ਹਾਦਤ ਦਿੰਦੇ ਨੇ, ਉੱਥੇ ਇਸ ਸਮਾਜ ਨੂੰ, ਇਸ ਸੁਸਾਇਟੀ ਨੂੰ ਉਹਨਾਂ ਦਾ ਇੱਕ ਸੁਨੇਹਾ ਵੀ ਹੈ ਕਿ ਉਹ ਨਿਰਭਉ ਤੇ ਨਿਰਵੈਰ ਰਹਿ ਕੇ ਇਸ ਘਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜੇ ਰਹਿਣ। ਸੋ ਉਹਨਾਂ ਦੀ ਨੂੰ ਸ਼ਹੀਦੀ ਕੀਤਾ ਜਾ ਰਿਹਾ ਇੱਥੇ ਨਤਮਸਤਕ ਹੋਣ ਲਈ ਇੱਥੇ ਇਕੱਤਰ ਹੋਈਆਂ ਨੇ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਾਹਿਬੇ ਕਮਾਲ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਤੇ ਗੁਰ ਗੁਰਗੱਦੀ ਦਿਵਸ ਦੋਵਾਂ ਨੂੰ ਸਮਰਪਿਤ ਜੋ ਗੁਰਦੁਆਰਾ ਧੋਬੜੀ ਸਾਹਿਬ ਆਸਾਮ ਤੋਂ ਚੱਲ ਕੇ ਹਰ ਇੱਕ ਸਟੇਟ ਤੋਂ ਹੁੰਦਾ ਹੋਇਆ ਰਾਤ ਵਿਸ਼ਰਾਮ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਕੀਤਾ ਸੀ। ਫਿਰ ਹੁਣ ਪਕਾਣੇ ਤੋਂ ਹੋ ਕੇ ਸੌਂਕੜਾ ਤੇ ਪਿੰਡ 'ਚ ਗੁਰੂ ਕੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਿਹਾ ਨਗਰ ਕੀਰਤਨ। ਸਾਰੀ ਸੰਗਤ ਨਤਮਸਤਕ ਹੋ ਕੇ ਪਾਲਕੀ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰ ਰਹੇ ਨੇ, ਗੁਰੂ ਸਾਹਿਬ ਜੀ ਦੇ ਸ਼ਸਤਰਾਂ ਦੇ ਦਰਸ਼ਨ ਦੀਦਾਰ ਕਰ ਰਹੇ ਹਨ। ਤੇ ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਸਾਰੇ ਪ੍ਰਬੰਧ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਸਾਡੇ ਪਿੰਡ ਦੇ ਵਿੱਚ ਆ ਕੇ ਦਰਸ਼ਨ ਦੀਦਾਰ ਦਿੱਤੇ ਨੇ। ਦਾਸ ਤਕਰੀਬਨ ਇੱਕੀ ਤਰੀਕ ਤੋਂ, ਇੱਕੀ ਅਗਸਤ ਤੋਂ ਨਗਰ ਕੀਰਤਨ ਨੂੰ ਲਾਈਵ ਦੇਖ ਰਹੇ ਧੋਬੜੀ ਸਾਹਿਬ ਤੋਂ, ਅਸਾਮ ਤੋਂ। ਉਸ ਤੋਂ ਬਾਅਦ ਹਰ ਇੱਕ ਸਟੇਟ ਦਾ ਤਕਰੀਬਨ ਦੇਖ ਰਿਹਾ ਦਾਸ। ਦਾਸ ਦੇ ਮਨ ਦੇ ਵਿੱਚ ਇਹ ਭੁਲੇਖਾ ਸੀ ਭਾਈ ਸੰਗਤ ਸਿਰਫ ਸਾਡੇ ਹਰਿਆਣੇ ਤੇ ਪੰਜਾਬ ਦੇ ਵਿੱਚ ਹੀ ਹੈ, ਪਰ ਜਦੋਂ ਟਾਟਾ ਨਗਰ ਦੇ ਸਮੇਤ ਨਾ ਸੰਗਤ ਠਾਠਾ ਮਾਰਦਾ ਹੋਇਆ ਇਕੱਠ, ਉਸਨੇ ਦਿਖਾ ਦਿੱਤਾ ਵੀ ਨਹੀਂ ਭਾਈ, ਗੁਰੂ ਕਾ ਸਿੱਖ, ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਫੁਲਵਾੜੀ ਹਰ ਇੱਕ ਜਗ੍ਹਾ ਤੇ ਵੱਧ ਫੁੱਲ ਰਹੀ ਹੈ। ਜਦੋਂ ਤੱਕ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜੇ ਰਹਾਂਗੇ ਤੇ ਖਾਲਸੇ ਦੀ ਚੜ੍ਹਦੀ ਕਲਾ ਹੋਵੇਗੀ। ਤੇ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਚੜ੍ਹਦੀ ਕਲਾ ਤਾਂ ਹੀ ਹੋਵੇਗੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੰਥ ਦੇ ਨਾਲ ਅਸੀਂ ਜੁੜਾਂਗੇ ਤੇ ਸਾਨੂੰ ਗੁਰੂ ਦੀ ਬਖਸ਼ਿਸ਼, ਗੁਰੂ ਦੇ ਦਰ ਦੇ ਪਾਤਰ ਬਣ ਸਕਾਂਗੇ। ਸਾਰੀ ਸੰਗਤ ਨੂੰ, ਗੁਰੂ ਸਾਹਿਬ ਜੀ ਨੂੰ, ਸ਼੍ਰੋਮਣੀ ਕਮੇਟੀ, ਸਾਡੇ।
ਗਿਆਨੀ ਸਿੰਘ ਜੀ ਇਹਦੇ ਇਸ ਬਹਾਦਰ ਦੀ ਬਾਣੀ ਵਿੱਚੋਂ ਭਾਈ ਸਰਬਜੀਤ ਸਿੰਘ ਜੀ ਸਾਡੇ ਕੌਮ ਦੇ ਪ੍ਰਚਾਰਕ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਥੋੜੀ ਥੋੜੀ ਜਿਹੀ ਪੰਛੀ ਚੱਤ ਕੇ ਨਿਹਾਲ ਕੀਤਾ ਹੈ। ਸਾਰੇ ਪ੍ਰਬੰਧ ਦਾ ਧੰਨਵਾਦ। ਸਾਨੂੰ ਇਹੋ ਜਿਹਾ ਸੇਵਾ ਦਾ ਮੌਕਾ ਬਖਸ਼ਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ। ਸੰਗਤਾਂ ਇਸ ਵਕਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਗੁਰੂ ਘਰ ਦੀਆਂ ਹਨ। ਸਕੂਲੀ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਫੁੱਲਾਂ ਦੀ ਜਿਹੜੀ ਵਰਖਾ, ਉਹ ਕਈ ਫੁੱਲ ਹੱਥਾਂ ਵਿੱਚ ਬੱਚਿਆਂ ਦੇ ਪਕੜੇ ਹੋਏ ਆ, ਉਹ ਫੁੱਲਾਂ ਦੀ ਵਰਖਾ ਕਰਨਗੇ। ਕੁਝ ਬੱਚੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਹਨ।
ਅਨੁਸਾਰ ਪੂਰੀਆਂ ਕਰਨ ਜੀ।
ਸੋ ਸਾਰੀਆਂ ਆਈਆਂ ਤਾਂ ਧੰਨ ਤੇਗ ਬਹਾਦਰ ਹਨ ਜਿਨ੍ਹਾਂ ਦੇ ਵੱਲੋਂ ਇਹ ਬਖਸ਼ਿਸ਼ ਕੀਤੀ ਹੈ ਜੀ। ਰਹਿਮਤ ਲੇਵਾ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਸ਼ਹਾਦਤ ਦੇ ਪੁਰਬ ਨੂੰ ਜਿਹੜਾ ਆ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਸੋ ਇੱਥੇ ਜਿਹੜਾ ਆ ਫਲਾਂ ਦਾ ਸ਼ਾਦ ਕੇਲੇ ਬੱਚਿਆਂ ਨੂੰ ਜਿਹੜੇ ਉਹ ਵਰਤਾਏ ਜਾ ਰਹੇ ਆ। ਠੰਡੇ ਦੇ ਜਲ ਦੇ ਜਿਹੜੇ ਉਹ ਮਿੱਠੇ ਠੰਡੇ ਮਿੱਠੇ ਜਲ ਜਿਹੜੇ ਉਹ ਵਰਤਾਏ ਬੱਚਿਆਂ। ਸੋ ਇਹ ਸੰਗਤਾਂ ਦੇ ਵੱਲੋਂ ਜਿਹੜੇ ਆ ਲੰਗਰ ਲਗਾਏ ਜਾ ਰਹੇ ਆ।
ਪ੍ਰਭ ਲੋਗਨ ਕਹਿ ਆਵਤ ਲਾਜਾ। ਪ੍ਰਭ ਲੋਗਨ ਕਹਿ ਆਵਤ ਲਾਜਾ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ।
ਤਿਲਕ
ਜੰਜੂ ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ।
ਕੀਨੋ ਬਡੋ ਕਲੂ ਮਹਿ ਸਾਕਾ।
ਕੀਨੋ ਬਡੋ ਕਲੂ ਮੈਂ ਸਾਕਾ।
ਕੀਨੋ ਬਡੋ ਕਲੂ ਮਹਿ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ,
ਰਾਖਾ ਪ੍ਰਭ ਤਾ ਕਾ।
ਧਰਮ ਹੇਤ।